ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। Onkar diary farm ਤੇ ਤੁਹਾਡਾ ਸਵਾਗਤ ਹੈ ਵੀਰ ਜੀ। ਤੇ ਅੱਜ ਫੇਰ ਤੁਹਾਨੂੰ ਘੋਗੇ ਪਿੰਡ ਚੋਂ ਵਿਖਾਲਦੇ ਆ ਵੀਡੀਓ ਜੀ। ਤੇ ਆ ਗਏ ਆ, ਵੇਖ ਕੇ ਤੁਸੀਂ ਪੋਸਟਰ ਸਮਝ ਗਏ ਹੋਣੇ, ਅਰਮਾਨ ਡੇਅਰੀ ਫਾਰਮ। ਤੇ ਤੁਹਾਨੂੰ ਕਰਦੇ ਆ ਡਿਟੇਲ ਸ਼ੇਅਰ ਤੇ ਤੋਕੜਾਂ ਗੱਬਣਾਂ ਤੇ ਵਿੱਚ ਤਾਜ਼ੀਆਂ ਵੀ ਆ, ਤੇ ਸਾਰੀ ਵੀਰ ਕੋਲ ਡਿਟੇਲ ਲੈਂਦੇ ਆ। ਕੱਲੀ ਕੱਲੀ ਦੀ ਤੁਹਾਨੂੰ ਜਾਣਕਾਰੀ ਦਿੰਦੇ ਆ, ਕਿੰਨੇ ਕਿੰਨੇ ਟਾਈਮ ਦੀਆਂ ਗੱਬਣਾਂ ਵਾ ਤੇ ਕੀ ਕੀ ਭਾਅ ਵਾ ਤੇ ਕੀ ਕੀ ਕਿੱਦਾਂ ਕਿੱਦਾਂ ਦੀਆਂ ਮਈਆਂ, ਸਾਰੀ ਜਾਣਕਾਰੀ ਲੈਂਦੇ ਆ। ਮਈਆਂ ਬਹੁਤ ਚੰਗੀਆਂ, ਬੂਰੀ ਵੀ ਹੈਗੀ ਆ, ਕਿਆ ਬਾਤਾਂ ਨੇ, ਬਹੁਤ ਕੁਆਲਿਟੀ ਵਾਲੀ ਬੂਰੀ ਮੈਂ ਵੀ। ਪੂਰੀ ਵੀਡੀਓ ਵੇਖਿਓ ਸਾਰੀ ਤੇ ਕੱਲੀ ਕੱਲੀ ਦੀ ਤੁਹਾਨੂੰ ਜਾਣਕਾਰੀ ਦਿੰਦੇ ਆ। ਤੇ ਕਰੀਏ ਵੀਰ ਜੀ ਸ਼ੁਰੂਆਤ ਜੀ।
ਹਾਂਜੀ ਹਾਂਜੀ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੇ?
ਵਧੀਆ ਵਧੀਆ ਜੀ, ਤੁਸੀਂ ਸੁਣਾਓ, ਕਾਇਮ ਸਿਹਤਾਂ?
ਬਸ ਵਧੀਆ ਵਧੀਆ ਵੀਰ ਜੀ, ਸਭ ਕਿਰਪਾ ਜੀ।
ਹੋਰ ਘਰ ਪਰਿਵਾਰ? ਤੇ ਕਿੰਨੀਆਂ ਜੀ ਅੱਜ?
ਅੱਜ ਡੰਗਰ ਹੈਗੇ ਛੇ ਕੁ।
ਛੇ ਜੀ, ਛੇ ਦੇ ਛੇ ਹੀ ਪਾ ਦੇਣੇ।
ਹਾਂਜੀ ਹਾਂਜੀ, ਛੇ ਦੇ ਛੇ ਹੀ ਪਾ ਦਿੰਦੇ, ਇੱਕ ਕੱਟੀ ਵੀ ਹੈਗੀ ਆ।
ਤੇ ਠੀਕ ਹੈ ਜੀ, ਤੇ ਨੰਬਰ ਬੋਲ ਦਿਓ ਜੀ।
ਨੰਬਰ ਵੀਰ ਜੀ ਹੈਗਾ ਵਾ ਅਠੱਤਰ ਇੱਕ ਸੌ ਚਾਲੀ ਅਠਾਸੀ ਛੇ ਸੌ ਪੈਂਤੀ, ਅਠੱਤਰ ਇੱਕ ਸੌ ਚਾਲੀ ਅਠਾਸੀ ਛੇ ਸੌ ਪੈਂਤੀ।
ਠੀਕ ਹੈ ਜੀ, ਅਠਾਸੀ।
ਗਿਆਨੀ ਧਿਆਨੀ ਬੜਾ
ਤੇ ਕਰੀਏ ਸ਼ਾਹ ਜੀ ਸ਼ੁਰੂਆਤ ਫਿਰ ਜੀ।
ਹਾਂਜੀ ਹਾਂਜੀ ਭਾਜੀ,
ਤੇ ਇਹਦੇ ਵੱਲੋਂ ਦੱਸੋ ਜੀ, ਇੱਥੋਂ ਕਰਨੀ, ਐਡਰੈਸ ਦੱਸ ਦਿਓ ਜੀ।
ਤੇ ਆਪਣਾ ਐਡਰੈਸ ਦੱਸ ਦਈਏ ਵੀਰ ਜੀ। ਪਿੰਡ ਆ ਆਪਣਾ ਘੋਗਾ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ ਆ ਵੀਰ ਜੀ।
ਹਾਂਜੀ, ਹਾਂ,
ਨੰਬਰ ਸਕਰੀਨ ਤੇ ਵੀ ਆਉਣ ਡਿਆ ਹੋਣਾ।
ਠੀਕ ਹੈ ਜੀ, ਸਹੀ ਗੱਲ ਹੈ ਜੀ।
ਵੀਰਾਂ ਨੂੰ ਇਹੋ ਹੀ ਬੇਨਤੀ ਆ, ਵੀਡੀਓ ਲਾਸਟ ਤੱਕ ਵੇਖਿਓ ਸਾਰਾ।
ਹਾਂਜੀ, ਤੇ
ਵਿੱਚ ਹੌਲੇ ਭਾਲੀਆਂ ਵੀ, ਵੱਡੇ ਭਾਲੀਆਂ ਵੀ, ਤੋਕੜਾਂ ਗੱਬਣਾਂ ਵੀ, ਬੱਚੇ ਵਾਲੀਆਂ ਵੀ, ਬਿਨਾਂ ਬੱਚੇ ਤੋਂ ਵੀ ਮਿਲਣਗੀਆਂ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ,
ਤੇ ਇਹਦੇ ਵੱਲੋਂ ਦੱਸੋ ਜੀ, ਇੱਧਰੋਂ ਸ਼ੁਰੂਆਤ ਕਰਨੀ ਕਿ ਉੱਧਰੋਂ ਜੀ?
ਇਧਰੋਂ ਕਰ ਦਿੰਦੇ ਭਾਜੀ।
ਦੱਸੋ ਜੀ ਇਹਦੇ ਵੱਲੋਂ।
ਇਹ ਭਾਜੀ ਬਗੈਰ ਬੱਚੇ ਤੋਂ ਆ, ਠੰਡੀ ਬੜੀ ਆ, ਧਾਰ ਊਂ ਵਰਗੀ ਪੋਲੀ ਆ।
ਠੀਕ ਹੈ ਜੀ, ਥਣ ਥੁਣ ਬਹੁਤ ਚੰਗਾ ਜੀ। ਪਹਾੜੇ ਦੇ ਜੀ ਕਿ ਟੀਕੇ ਦੇ ਜੀ?
ਨਹੀਂ ਪਹਾੜੇ ਦੇ ਭਾਜੀ, ਦੋਵੇਂ ਡੰਗ ਚੌਕਰ ਪਾਓ ਤੇ ਥੱਲੇ ਬਹਿ ਜਾਓ।
ਥਣ ਥਣ ਬਹੁਤ ਚੰਗਾ ਜੀ।
ਬਹੁਤ ਵਧੀਆ ਮਹੀਂ, ਸੂਈ ਨੂੰ ਵੀ ਕੋਈ ਜ਼ਿਆਦਾ ਦਿਨ ਨਹੀਂ ਹੋਏ, ਇੱਕ ਮਹੀਨਾ ਦਸ ਕੁ ਦਿਨ ਹੋਏ ਜੇ।
ਠੀਕ ਹੈ ਜੀ, ਠੀਕ ਜੀ। ਤੇ ਕਿੰਨਾ ਦੁੱਧ ਸ਼ਾਹ ਜੀ ਇਹਦੇ ਕੋਲ?
ਦੁੱਧ ਭਾਜੀ ਇਹਦੇ ਕੋਲ ਸੱਤ ਕਿਲੋ ਜੇ,
ਸੱਤ ਕਿਲੋ ਦੁੱਧ। ਥਣ ਥੁਣ ਕੁਆਲਿਟੀ ਬਹੁਤ ਹੈ ਮੈਂ ਦੀ ਜੀ।
ਤੇ ਛੋਟਾ ਜਿਹਾ ਭਾਅ ਇਹਦਾ
ਦੱਸੋ ਜੀ ਭਾਅ ਪਹਿਲਾਂ ਹੀ ਦੱਸ ਦੇ।
ਮੁੱਲ ਭਾਵੇਂ ਕਰ ਲਈਏ ਪੈਂਹਠ ਹਜ਼ਾਰ, ਦੇ ਦਾਂਗੇ ਤਰੇਹਠ ਹਜ਼ਾਰ ਦੀ, ਹੋਰ ਮਾਨਤਾਨ ਕਰ ਦਾਂਗੇ ਭਾਜੀ, ਇਕਾਹਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਤਰੇਹਠ ਹਜ਼ਾਰ ਦੀ, ਇਕਾਹਠ ਹਜ਼ਾਰ ਦੀ। ਲੈ ਆਓ ਜੀ, ਲੈ ਆਓ।
ਹਾਂਜੀ,
ਇਕਾਹਠ ਚੋਂ ਵੀ ਕੋਈ ਛੱਡ ਦਿਓ ਥੋੜ੍ਹੇ ਬਹੁਤੇ।
ਸੱਠ ਹਜ਼ਾਰ ਦੀ ਦੇ ਦਾਂਗੇ ਭਾਜੀ।
ਸੱਠ ਹਜ਼ਾਰ ਦੀ
ਸੱਠ ਹਜ਼ਾਰ ਦੇ ਵਿੱਚ ਧਾਰ ਪੋਲੀ ਆ ਮੱਝ ਦੀ, ਸਾਰੀ ਚੰਗੀ ਆ।
ਨੀਲੀ ਜਾਂਦੀ ਨਾਲੇ,
ਕੋਈ ਵੀਰ ਭਰਾ ਸੇਵਾ ਕਰੇ ਤੇ ਦੁੱਧ ਵਧਾ ਵੀ ਸਕਦਾ ਵਾ।
ਥਣ ਥੁਣ ਬਹੁਤ ਕੁਆਲਿਟੀ ਵਾਲਾ ਜੀ।
ਬਗੈਰ ਸੇਵਾ ਤੋਂ ਆਈ ਆ ਭਾਜੀ।
ਤੇ ਸੱਠ ਚੋਂ ਕੋਈ ਮਾਨਤਾਨ ਜੀ?
ਕਰ ਦਾਂਗੇ ਭਾਜੀ,
ਕਿੰਨਾ ਜੀ?
ਪੰਜ ਸੱਤ ਸੌ ਦਾ ਕਰ ਦਾਂਗੇ,
ਠੀਕ ਹੈ ਜੀ, ਠੀਕ ਆ। ਹਜ਼ਾਰ ਹੀ ਛੱਡ ਦਿਓ ਸੱਠ ਚੋਂ।
ਹਜ਼ਾਰ ਛੱਡ ਦਿੰਦੇ, ਉਨਾਹਠ ਹਜ਼ਾਰ ਚ ਦੇ ਦਾਂਗੇ ਭਾਜੀ।
ਠੀਕ ਹੈ ਜੀ, ਤੇ ਜਮਾਂ ਜਾਇਜ਼ ਹੈ ਜੀ,
ਜਮਾਂ ਜਾਇਜ਼ ਮੁੱਲ ਆ। ਤੇ ਵੀਰਾਂ ਨੂੰ ਫੇਰ ਬੇਨਤੀ ਇਹੀ ਕਰਦੇ ਆ ਵੀ ਲਾਸਟ ਤੱਕ ਵੀਡੀਓ ਵੇਖਿਓ।
ਸਹੀ ਗੱਲ ਹੈ ਜੀ। ਤੇ ਇਹਦੇ ਵੱਲੋਂ ਦੱਸੋ ਜੀ।
ਹਾਂਜੀ ਹਾਂਜੀ, ਇਹ ਭਾਜੀ ਸੂਈ ਇਹ ਦੋ ਕੁ ਮਹੀਨੇ ਹੋਏ ਜੇ ਸੂਈ ਨੂੰ।
ਬੱਚਾ ਹੈਗਾ ਜੀ ਇਹਦਾ?
ਹਾਂਜੀ, ਮਗਰ ਕੱਟਾ ਜੇ ਇਹਦੇ। ਥਣ ਲੇਵੇ ਤੋਂ ਤੁਸੀਂ ਵੇਖ ਸਕਦੇ ਜੇ।
ਬਹੁਤ ਚੰਗੀ, ਮੈਂ ਥੱਲਿਓਂ ਬਹੁਤ ਚੰਗੀ। ਬੱਚਾ ਜੀ ਇਹਦਾ ਕਿਹੜਾ, ਉਰਲਾ ਕਿ ਪਰਲਾ ਜੇ?
ਉਰਲਾ ਉਰਲਾ ਵੱਡੀ ਮਹੀਂ ਆ।
ਆਹ ਕੱਟਾ ਜੀ। ਠੀਕ ਹੈ ਜੀ, ਥਣ ਥੁਣ ਬਹੁਤ ਚੰਗਾ ਇਹਦਾ ਵੀ ਜੀ।
ਹਾਂਜੀ ਹਾਂਜੀ, ਥਣ ਥੁਣ ਭਾਜੀ ਸਾਰਾ ਕੁਝ ਹੀ ਚੰਗਾ ਵਾ।
ਤੇ ਦੁੱਧ ਜੀ ਇਹਦੇ ਕੋਲ?
ਆ ਆਈ ਆਪਣੇ ਕੋਲ ਕੱਲ ਸ਼ਾਮੀ ਆਈ ਆ।
ਹਾਂਜੀ,
ਹਾਂਜੀ ਹਾਂਜੀ, ਦੁੱਧ
ਹੋਰ ਸੁਣਾ ਜੀ, ਠੀਕ ਠਾਕ ਜੀ?
ਵਧੀਆ ਵਧੀਆ ਜੀ, ਵਧੀਆ ਜੀ, ਵਧੀਆ।
ਅੱਠ ਕਿਲੋ ਦੁੱਧ ਤਿਆਰ ਜੀ।
ਅੱਠ ਕਿਲੋ ਤਿਆਰ ਜੀ।
ਦੁੱਧ ਕਰ ਜੂਗੀ ਦੋ ਚਾਰ ਦਿਨ ਸਾਂਭ ਕੇ ਨਾ, ਦੁੱਧ ਨੌ ਦਸ ਕਿਲੋ ਦੇਣਾ ਚਾਹੀਦਾ ਮੈਨੂੰ।
ਵੇਖੋ ਭਲਵਾਨ ਜੀ, ਦੱਸੋ ਜੀ ਜਾਣਕਾਰੀ।
ਨਹੀਂ ਦੇਣਾ ਜੀ ਦਾ ਥਾਣ ਵੇਖੋ ਕਿਦਾਂ ਗੋਲ ਥਾਣ ਲੱਗਾ, ਵੇਖੋ ਜੀ।
ਠੀਕ ਹੈ ਜੀ, ਠੀਕ ਹੈ।
ਏਦਾਂ ਦੇ ਨਗੀਨੇ ਨਹੀਂ ਕਿਤੋਂ ਲੱਭਦੇ ਵੀਰ ਜੀ, ਏਦਾਂ ਦੇ ਨਗੀਨੇ ਘੋਗੇ ਪਿੰਡ 'ਚ ਲੱਭਦੇ ਆ
ਨਹੀਂ ਲੱਭਦੇ, ਸਹੀ ਸਹੀ ਗੱਲ ਹੈ ਜੀ।
ਤਿਆਰ ਜੀ।
ਤੇ ਦੱਸੋ ਜੀ ਇਹਦਾ ਮੁੱਲ।
ਮੁੱਲ ਭਾਵੇਂ ਭਾਜੀ ਇਹਦਾ ਪਝੱਤਰ ਹਜ਼ਾਰ ਕਰ ਦਈਏ।
ਵੀਰ ਜੀ।
ਹਾਂਜੀ,
ਉੱਡਦੀਆਂ ਜਾਣ ਵਾਲੀਆਂ ਕਰਨੀਆਂ, ਉੱਡਦੀਆਂ ਜਾਣ ਵਾਲੀਆਂ।
ਆਜੋ ਭਾਜੀ ਆਜੋ,
ਆਹੋ, ਉੱਡਦੀਆਂ
ਤੇ
ਉੜਦੀਆਂ ਕਰ ਦਾਂਗੇ,
ਜਾਣ ਵਾਲੀਆਂ ਕਰਨੀਆਂ, ਉੱਡਦੀਆਂ ਜਾਣ ਵਾਲੀਆਂ।
ਦੱਸੋ ਜੀ ਜਾਇਜ਼।
ਜਮਾਂ ਜਾਇਜ਼ ਕਰ ਦਈਏ, ਬਹੱਤਰ ਦੀ ਦੇ ਦਿੰਨੇ।
ਹਾਂਜੀ, ਦੱਸੋ ਭਲਵਾਨ ਜੀ ਤੁਸੀਂ।
ਵੀਰ ਜੀ ਮਾਨ ਤਾਨ ਕਰੋ ਥੋੜਾ ਜਿਹਾ ਯਾਰ।
ਕਰੋ ਹੁਕਮ ਤੁਸੀਂ ਕਰਨਾ।
ਯਾਰ
ਉਹ ਦੋ ਹੀ ਛੱਡਣਾ ਵਾ, ਸੱਤਰ ਦੀ ਦੇਣੀ ਆ।
ਸੱਤਰ ਦੀ ਜਾਨ ਤੋਂ ਉੱਡਦੀਆਂ ਜਾਣ ਦੋ,
ਆਹੋ ਸੱਤਰ ਦੀ ਦੇਣੀ ਆ।
ਜਾਣ ਦੋ, ਜਾਣ ਦੋ,
ਸੱਤਰ ਦੀ ਜਾਣ ਦੋ।
ਆਹ ਥਣ ਲੇਵੇ ਤੂੰ ਕੁਆਲਿਟੀ ਵਿਖਾ ਸਕਦੇ ਜੇ,
ਜਮਾਂ ਜਾਇਜ਼। ਨਹੀਂ, ਬਹੁਤ ਚੰਗੀ ਹੈ ਜੀ।
ਮੈਂ ਨਾ ਵੀ ਲੱਕੀ ਕਬੂਤਰੀ ਆ, ਟੌਪ ਦਾ ਨਗੀਨਾ, ਟੌਪ ਦਾ ਨਗੀਨਾ
ਬਹੁਤ ਚੰਗੀ ਆ ਭਾਜੀ,
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਵੀਰ ਜੀ।
ਪਰ ਲੱਕੀ ਨਹੀਂ ਜੀ ਹੈਗੀ।
ਇਹਦਾ ਆ ਲੇਵਾ ਵਿਖਾਵਾਂ ਜਰਾ ਵੀਰ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਲੇਵਾ ਦੇ ਗੱਲ ਤਾਂ ਲੱਕੀ ਨਹੀਂ ਜੀ ਹੈਗੀ ਕੋਈ, ਇਹ ਤਾਂ ਸਮਝ ਲੈ ਰਾਜੂ ਦੇ ਲੱਕੀ ਕਹਿ
ਬਹੁਤ ਚੰਗੀ ਭਾਜੀ ਖਰੀ ਆ ਜਮਾਂ।
ਨਹੀਂ, ਚੰਗੀ ਆ ਜੀ। ਤੇ ਸੱਤਰ ਦੀ, ਸੱਤਰ ਚ ਕੋਈ ਛੋੜ?
ਸੱਤਰ ਦੀ ਜਮਾਂ ਜਮਾਂ ਜਾਇਜ਼ ਕਰਤਾ, ਮੁਫਤ ਵਾਲਾ ਭਾਅ ਦੇ।
ਲਾਸਟ ਹੀ ਜੀ, ਕੋਈ
ਹਾਂਜੀ ਹਾਂਜੀ,
ਕਰ ਦਾਂਗੇ ਮਾਨਤਾਨ, ਕੋਈ ਗੱਲ ਨੀ, ਵੀਰ ਨੂੰ ਖੁਸ਼ ਕਰਾਂਗੇ ਯਾਰ।
ਛੋੜ
ਜਿਹੜਾ ਵੀਰ
ਜਿਹੜਾ
ਕੋਈ ਗੱਲ ਨਹੀਂ ਭਾਜੀ,
ਭਰਾ ਆਊ ਨਾ,
ਸਹੀ ਗੱਲ ਹੈ ਜੀ।
ਮਾਲ ਆਪਣਾ ਹਰ ਇੱਕ ਏਰੀਏ 'ਚ ਮਾਲ ਜਾਣ ਡਿਆ ਭਾਜੀ ਪੰਜਾਬ 'ਚ।
ਦੇ ਕੇ ਤੋਰਾਂਗੇ ਵੀਰ ਨੂੰ ਭਾਈ।
ਤੇ ਆਹ ਨਗੀਨਾ ਦੱਸੋ ਜੀ।
ਇਹ ਹੈਗੀ ਭੋਡੀ, ਇਹ ਭਾਜੀ ਚੌਂ ਮਹੀਨੇ ਚੈੱਕ ਪਾਸ ਆ।
ਹਾਂਜੀ, ਠੀਕ ਹੈ ਜੀ,
ਦੁੱਧ ਭਾਜੀ ਇਹਦੇ ਕੋਲ ਸੱਤ ਕਿਲੋ ਆ।
ਠੀਕ ਹੈ ਜੀ।
ਵੱਡੀ ਝੋਟੀ ਆ, ਸਾਰੀ ਚੰਗੀ ਆ ਭਾਜੀ, ਕੋਈ ਕਮੀ ਪੇਸ਼ੀ ਨਹੀਂ।
ਵੱਡੀ ਝੋਟੀ ਜੀ,
ਕੋਈ ਸਾਂਭ ਲੂਗਾ, ਇੱਕ ਪੰਜੀ ਮੁੰਜੀ ਲਾ ਕੇ ਜਾਊਗੀ ਝੋਟੀ।
ਸਹੀ ਗੱਲ ਹੈ ਜੀ। ਚੰਗੀ ਝੋਟੀ, ਵੱਡੀ ਬਹੁਤ ਹੈ ਜੀ।
ਬਹੁਤ ਕੱਦ ਕਾਠ ਆ ਭਾਜੀ, ਛੋਟੀ ਕਿਤੇ ਕਿਸੇ ਗੱਲ।
ਸਹੀ ਗੱਲ ਹੈ ਜੀ।
ਧਾਰ ਧੂਰ ਹਾਂਜੀ ਜੀ, ਧਾਰ ਧੂਰ ਬਹੁਤ ਪੋਲੀ।
ਤੇ ਚਵਾਂ ਦੀ ਗੱਭਣ ਆ ਜੀ।
ਬਾਕੀ ਆਪਾਂ ਚੈੱਕ ਕਰਾਈਆਂ ਹੁੰਦੀਆਂ ਘਰੇ, ਕੋਈ ਵੀਰ ਵੀ ਜਾ ਕੇ ਕਰਾ ਸਕਦਾ ਵਾ।
ਠੀਕ
ਤਸੱਲੀ ਕੀਤੀ ਹੁੰਦੀ ਹੈ ਕਿ ਗੱਲ ਕਾਹਦੀ ਆ, ਪੂਰੀ ਤਸੱਲੀ।
ਹਾਂਜੀ ਹਾਂਜੀ
ਠੀਕ ਹੈ ਰਾਜੂ ਜੀ।
ਮੈਂ ਨਾ ਵੀ ਵਧੀਆ ਓਕੇ ਰਿਪੋਰਟਾ ਵੀਰ ਜੀ।
ਤੇ ਚਵਾਂ ਮਹੀਨਿਆਂ ਦੀ ਗੱਭਣ ਤੇ ਸੱਤ ਕਿਲੋ ਦੁੱਧ ਜੀ।
ਹਾਂਜੀ ਹਾਂਜੀ ਭਾਜੀ, ਮੁੱਲ ਭਾਵੇਂ ਭਾਜੀ ਇਹਦਾ ਪਝੱਤਰ ਹਜ਼ਾਰ ਕਰ ਦਈਏ, ਜਮਾਂ ਹੀ ਜਾਇਜ਼ ਦੇਣੀ ਮਈ ਇਹ।
ਤੇ ਦੱਸੋ ਜੀ ਇਹਦੇ। ਹਾਂਜੀ ਹਾਂਜੀ ਹਾਂਜੀ।
ਵੇਖ ਲਓ, ਖਾਲ ਤੋਂ ਪਹਿਲਾਂ ਥਣ ਲਵੇ ਕੋਈ ਕੁਆਲਿਟੀ, ਇਹ ਗੱਲੋਂ ਹੀ ਨਹੀਂ ਖੁੰਝੀ।
ਨਹੀਂ, ਚੰਗੀ ਜੀ, ਸਾਰਾ ਦਿਖਾਲਦਾ ਜੀ ਭੋਡੀ ਮੈਂ, ਪੂਰੀ ਕੁਆਲਿਟੀ ਵਾਲੀ ਜੀ।
ਵੇਖੋ ਡਿਜ਼ਾਈਨ।
ਤੇ ਦੱਸੋ ਜੀ ਲਾਸਟ,
ਇਹ ਭਾਜੀ ਬਹੱਤਰ ਦੀ ਦੇ ਦਈਏ,
ਜੋ ਜਾਇਜ਼ ਆਪੇ ਕਰ ਦੋ।
ਜੋ ਭਲਵਾਨ ਜੀ ਕਹਿ ਦੇਣਗੇ ਦੇ ਦੇਣੀ ਅੱਜ,
ਵੀਰ ਜੀ ਸੱਤਰ ਦੀ
ਦੱਸੋ ਭਲਵਾਨ ਜੀ। ਸੱਤਰ ਦੀ ਭਲਵਾਨ ਨੇ, ਕੋਈ ਸੱਤਰ ਚੋਂ ਮਾਨਤਾਨ,
ਦੇ ਦਾਂਗੇ ਸੱਤਰ ਦੀ, ਜਮਾਂ ਹੀ ਜਾਇਜ਼ ਹੀ ਕਰਦਾ ਭਾਜੀ ਹੁਣ ਤੇ, ਕਿਉਂ ਵੀ ਐਡੀ ਮਈ ਕਿੱਥੇ ਮਿਲਦੀ ਏ ਰੇਟ ਦੇ ਵਿੱਚ।
ਹੁਣ ਤੇ ਵੀਰ ਜੀ ਉੱਡਦੀਆਂ ਜਾਂਦੀਆਂ ਵਾਲਾ ਕੰਮ ਨਹੀਂ ਮਿਲਦੀ ਏਦਾਂ।
ਕੋਈ ਲਾਸਟ ਕੋਈ।
ਪੂਰਾ ਕਰ ਦਿਆ ਮੈਂ ਦਾ
ਕੋਈ ਨਹੀਂ ਵੀਰ ਭਰਾ ਕੋਈ ਆਊ ਨਾ, ਮਾਨਤਾਨ ਕਰਾਂਗੇ ਖੁੱਲਾ, ਕੋਈ ਗੱਲ ਨਹੀਂ।
ਠੀਕ ਹੈ ਜੀ, ਸੱਤਰ ਦੀ ਹੋ ਜੂਗੀ ਜੀ।
ਹਾਂਜੀ, ਹੋ ਜੂ, ਕੋਈ ਨਹੀਂ, ਖੁੱਲਾ ਮਾਨਤਾਨ ਕਰਾਂਗੇ ਜੀ।
ਹੋ ਜੂਗੀ ਭਾਜੀ, ਹੋ ਜੂਗੀ। ਵੇਖੋ ਵਿਖਾਓ, ਮੈਂ ਚ ਕਮੀ ਕੋਈ ਨਹੀਂ ਇਹਦੇ, ਨਿੰਦਣ ਯੋਗ ਹੀ ਨਹੀਂ ਹੈਗੀ।
ਚੰਗੀ ਚੰਗੀ ਵੱਡੀ ਮੈਂ ਜੀ, ਵੱਡੀ ਪੂਰੀ ਫੁੱਲ। ਹਾਂਜੀ ਵੀਰ ਜੀ, ਹੁਣ ਇਹਦੇ ਵੱਲੋਂ ਦੱਸੋ ਜੀ ਹੁਣ।
ਇਹ ਭਾਜੀ ਛੇਵਾਂ ਮਹੀਨਾ ਲੱਗ ਗਿਆ ਇਹਨੂੰ, ਜਾਂ ਡਿਆ ਛੇਵਾਂ ਤੇ ਪੰਜ ਕਿਲੋ ਦੁੱਧ ਜੇ ਸਵੇਰੇ ਲਿਆਂਦੀ ਆ ਘਰੇ, ਚੈੱਕ ਕਰਾ ਲਈ ਲਿਆ ਕੇ।
ਹਾਂਜੀ, ਪੰਜ ਕਿਲੋ ਦੁੱਧ, ਚੈੱਕ ਪਾਸ ਆ।
ਅਜੇ ਤੇ ਕਰਮਾਨੀ ਨੇ ਅੱਗੇ ਜੀ ਨਹੀਂ ਲਾਇਆ, ਪੱਠੇ ਪੁੱਠੇ ਨਹੀਂ ਖਾਦੇ ਰੱਜ ਕੇ।
ਠੀਕ ਹੈ ਜੀ।
ਬਹੁਤ ਚੰਗੀ ਮਹੀਂ ਖਰੀ ਆ, ਕੱਦ ਕਾਠ ਸਾਰਾ ਪੂਰੀ ਚੰਗੀ ਏ ਟੂ ਜ਼ੈਡ।
ਚੰਗੀ ਜੀ, ਸਿੰਗ ਸੁੰਗ ਵੀ ਬਹੁਤ ਸੋਹਣਾ।
ਤੇ ਧਾਰ ਧੂਰ ਵੀ ਪੋਲੀ, ਦੋਵੇਂ ਡੰਗ ਪਹਾੜੇ ਦੀ ਮਿਲਦੀ ਭਾਜੀ।
ਠੀਕ ਜੀ, ਛੇਵਾਂ ਮਹੀਨਾ ਜਾ ਰਿਹਾ ਜੀ।
ਕੋਈ ਹਾਂਜੀ, ਕੋਈ ਟੀਕਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਥਣ ਥੁਣ ਇਹਦਾ ਵੀ ਕੁਆਲਿਟੀ ਵਾਲਾ ਪੂਰੀ ਵਾਲਾ।
ਵੱਡੀ ਝੋਟੀ ਆ, ਕਿਸੇ ਗੱਲੋਂ ਖੁੰਝੀ ਨਹੀਂ ਭਾਜੀ, ਪਿਓਰ ਮੋਹਰਾ ਨਸਲ ਚ ਆ ਜੇ, ਮੁੱਲ ਜਾਇਜ਼ ਆ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਨਹੀਂ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ, ਬਾਕੀ ਚੈੱਕ ਪਾਸ ਸਾਡੀ ਗਾਰੰਟੀ ਹੁੰਦੀ ਆ ਆਪਣੀ, ਵੀਰ ਕੋਈ ਕਰਾ ਸਕਦਾ ਹੀ ਆ ਕੇ।
ਕਿਉਂ ਰਾਜੂ ਜੀ?
ਬਿਲਕੁਲ ਬਿਲਕੁਲ ਵੀਰ ਜੀ, ਇੱਥੇ ਤਸੱਲੀ ਹੋਈ ਹੁੰਦੀ, ਚੈੱਕ ਹੋਈ ਹੁੰਦੀ ਜੀ। ਹਾਂਜੀ, ਥਾਨ ਵੇਖੋ ਜੀ, ਥਾਨ ਲੇਵਾ ਵੇਖੋ ਜੀ।
ਠੀਕ ਹੈ ਜੀ,
ਥਣ ਦੇ ਉਹ ਵਿਖਾ ਦੋ, ਸਾਰੀ ਚੰਗੀ ਆ।
ਸਾਫ਼ ਹੈ ਜੀ।
ਹਾਂ
ਜਦੋਂ ਗਾਂ ਤਿਆਰ ਹੋਣੀ ਆ, ਤੋਕੜ ਦਾ ਮੇਨ ਗੱਲ ਹੁੰਦਾ ਥਣ ਲੇਵਾ ਸਾਫ਼ ਹੋਵੇ, ਜਦੋਂ ਗਾਂ ਤਿਆਰ ਹੋਣੀ ਸਾਫ਼ ਬਣਨੀ ਆ ਜੀ।
ਮੈਂ ਨਾ ਮੈਂ
ਹਾਂਜੀ ਹਾਂਜੀ ਬਿਲਕੁਲ ਭਾਜੀ।
ਤੇ ਦੱਸੋ ਜੀ ਕੀਮਤ ਇਹਦੀ।
ਇਹਦੀ ਭਾਜੀ ਮੁੱਲ ਭਾਵੇਂ ਸੱਤਰ ਹਜ਼ਾਰ ਕਰ ਦਈਏ, ਇਹ ਸਤਾਹਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਦੱਸੋ ਰਾਜੂ ਸੇਠ ਜੀ ਹੁਣ ਤੁਸੀਂ ਭਲਵਾਨ ਜੀ।
ਵੀਰ ਜੀ ਮਾਨਤਾਨ ਕਰੋ ਕੋਈ ਹਜ਼ਾਰ ਜਾਣ ਤੋਂ ਛਿਆਹਠ ਦੀ,
ਜਿੱਦਾਂ ਕਹੋਗੇ ਕਰ ਦਾਂਗੇ।
ਹਜ਼ਾਰ ਦਾ ਰਾਜੂ ਕੀ ਛੱਡਣਾ ਯਾਰ।
ਹਜ਼ਾਰ ਹੋਰ ਫਿਰ ਜਾਣ ਤੋਂ ਫਿਰ ਪੈਂਹਠ ਦੀ।
ਪੈਂਹਠ ਦੀ ਦੇ ਦਿੰਦੇ ਹੁਣ,
ਹਾਂ, ਪੈਂਹਠ ਦੀ ਕੋ ਪੈਂਹਠ
ਲਓ
ਦੇ ਦਾਂਗੇ ਪੈਂਹਠ ਦੀ, ਜਮਾਂ ਜਾਇਜ਼
ਚੋਂ
ਪੈਂਹਠ ਸੌ ਵੀਰ ਜੀ ਮਾਨਤਾਨ, ਵੀਰ ਭਰਾ ਕੋਈ ਆਊ ਨਾ
ਕਰਦੇ, ਪੰਜ ਸੱਤ ਸੌ ਦਾ ਕਰ ਦਾਂਗੇ,
ਪੱਕਾ ਕਰ ਹੀ ਦਈਏ ਫਿਕਸ ਹੀ।
ਚੌਂਹਠ ਦੀ ਦੇ ਦਾਂਗੇ।
ਚੌਂਹਠ ਦੀ ਜੀ। ਠੀਕ ਹੈ ਜੀ।
ਮੁੱਲ ਜਾਇਜ਼ ਤੇ ਭਾਜੀ ਹੁਣ ਵੇ ਆਹ ਰੇਟ ਨਹੀਂ ਕਦੇ ਮਿਲਣਾ, ਮੈਂ
ਦੇ ਦਾਂਗੇ ਵੀਰ ਜੀ।
ਨਹੀਂ
ਵਿਖਾ ਦੋ।
ਨਹੀਂ ਮਿਲਣਾ ਵੀਰ ਜੀ।
ਨਹੀਂ, ਵਿਖਾਲਤੀ ਜੀ, ਵਿਖਾਲਤੀ।
ਵੱਡੀ ਹੈ ਝੋਟੀ,
ਨਾਲੇ ਗੱਭਣ ਆ ਜੀ।
ਮੈਂ ਨਾ
ਗੱਬਣ ਚੈੱਕ ਪਾਸ ਆ।
ਹਾਂ, ਚੈੱਕ ਪਾਸ ਹੈ ਜੀ।
ਨਗੀਨਾ ਟੌਪ ਦਾ ਵੀਰ ਜੀ।
ਸਹੀ ਗੱਲ ਹੈ ਜੀ। ਬਾਕੀ ਆ ਵੀਰ ਦਾ ਨੰਬਰ ਵੀ ਆ ਸਕਰੀਨ ਤੇ ਵੀ ਲਾ ਦੇਣਾ ਆਪਾਂ।
ਹਾਂਜੀ ਵੇਖੋ ਜੀ,
ਤੇ ਹੁਣ ਆਪਾਂ ਦੱਸੀਏ ਜੀ,
ਉਹ ਵਿਖਾਉਣੇ ਭਾਜੀ।
ਅਰਮਾਨ ਡੇਅਰੀ ਫਾਰਮ ਵੀਰ ਜੀ,
ਉਹਦੇ ਵੱਲੋਂ ਦੱਸੀਏ ਜੀ, ਇਹਦੇ ਵੱਲੋਂ ਦੱਸੋ ਜੀ।
ਹਾਂਜੀ ਹਾਂਜੀ।
ਥੱਲਿਓਂ ਬਹੁਤ ਮੈਂ ਜੀ
ਦੁੱਧ ਭਾਜੀ ਦੇ ਕੋਲ ਪੱਕਾ ਜਿਹੜਾ ਅੱਠ ਕਿਲੋ ਕਹਿ ਦਈਏ, ਭਾਵੇਂ ਸੱਤ ਕਿਲੋ ਆ ਪੱਕਾ ਦੁੱਧ,
ਅੱਠ ਕਿਲੋ ਦੁੱਧ ਹੈ ਜੀ।
ਸੱਤ ਕਿਲੋ ਦੀ ਗਰੰਟੀ।
ਸੱਤ ਕਿਲੋ ਲਾਲੇ ਭਾਜੀ ਕੋਈ।
ਤੇ ਜਵਾਕ ਹੈਗਾ ਜੀ ਇਹਦਾ,
ਜਵਾਕ ਹੈਗਾ ਮਗਰ ਇਹਦੇ ਕੱਟੀ ਆ, ਤੇ ਮੁੱਲ ਇਹਦਾ ਵੀ ਛੋਟਾ ਜਿਹਾ ਵਾ, ਤੇ ਦੁੱਧ ਦੱਧ ਨੂੰ ਵੀ ਖਰੀ ਆ, ਤੇ ਧਾਰ ਧੂਰ ਵੀ ਪੋਲੀ ਆ।
ਥੱਲਿਓਂ ਜਗਾੜ ਬਹੁਤ ਲੱਗਾ ਜੀ ਇਹਦੇ। ਠੀਕ ਹੈ ਜੀ। ਵੇਖੋ ਰਾਜੂ ਸੇਠ ਜੀ, ਕਰੋ ਚੈੱਕ ਜੀ।
ਹਾਂਜੀ ਹਾਂਜੀ,
ਮੈਂ ਨਾ ਵੀ ਨਗੀਨਾ
ਤੇ
ਸਾਰੀ ਚੰਗੀ ਭਾਜੀ।
ਵੇਖੋ, ਥਾਨ ਵੇਖੋ ਜੀ, ਗੋਲ ਥਾਨ ਲੱਗਾ ਵੇਖੋ ਵੀਰ ਜੀ।
ਠੀਕ ਹੈ ਜੀ। ਤੇ ਕੱਟੀ ਆ ਜੇ ਨਾ ਇਹਦੀ ਜੀ।
ਪਿੱਛੋਂ ਵਿਖਾਓ ਵੀਰ ਜੀ, ਉਹ ਪਰਦੀ ਕੱਟੀ ਆ,
ਸਿੰਘ ਵੀ ਨਿੱਕਾ ਨਿੱਕਾ ਵੀਰ ਜੀ ਲੱਗਾ ਵੇਖੋ।
ਠੀਕ ਹੈ ਜੀ।
ਸਾਰੀ ਚੰਗੀ ਆ,
ਮੈਂ ਨਾ ਹਰ ਪੱਖੋਂ ਐ ਓਕੇ ਆ ਜੀ।
ਜਿੰਨੀ ਵੀ ਹੈਗੀ ਸਾਫ ਸੁਥਰੀ, ਕੋਈ ਕਮੀ ਪੇਸ਼ੀ ਨਹੀਂ ਹੈਗੀ ਝੋਟੀ 'ਚ।
ਨਹੀਂ ਚੰਗੀ ਆ ਜੀ। ਦੱਸੋ ਜੀ ਇਹਦੇ ਵੱਲੋਂ ਇਹਦੀ ਕੀਮਤ ਕੀ ਆ, ਛੋਟੀ ਜਿਹੀ ਕੀਮਤ ਦੱਸਿਓ।
ਇਹਦਾ ਛੋਟਾ ਜਿਹਾ ਮੁੱਲ ਹੋਣਾ ਭਾਜੀ, ਜ਼ਿਆਦਾ ਨਹੀਂ।
ਹਾਂਜੀ ਹਾਂਜੀ, ਦੱਸੋ ਜੀ।
ਮੁੱਲ ਭਾਵੇਂ ਇਹਦਾ ਕਰ ਦਈਏ ਸੱਤਰ ਹਜ਼ਾਰ,
ਅੱਛਾ,
ਹਾਂਜੀ,
ਇਹ 'ਚੋਂ ਕਰਾਂਗੇ ਤਿੰਨ ਹਜ਼ਾਰ ਛੋਟ, ਬਾਕੀ ਭਲਵਾਨ ਜੀ ਦੇ ਨਾਲ ਹੀ ਹੋ ਜਾਊਗੀ ਜੋ ਕਹਿ ਦੇਣਗੇ।
ਤਿੰਨ ਹਜ਼ਾਰ
ਪੈਂਹਠ ਦੀ ਵੀਰ ਜੀ।
ਪੈਂਹਠ ਹਜ਼ਾਰ ਦੀ ਦੇ ਦਾਂਗੇ ਭਾਜੀ। ਪੈਂਹਠ ਹਜ਼ਾਰ ਚੋਂ ਵੇਖ ਲਓ ਹੁਣ, ਮਗਰੋਂ ਸਾਈਆਂ ਵਿਖਾਓ ਮਹੀਂ ਦੀਆਂ, ਵੀਰ ਆਪਣੇ ਤਸੱਲੀ ਕਰਨ, ਮੈਂ 'ਚ ਕਮੀ ਕੋਈ ਨਹੀਂ ਹੈਗੀ।
ਕੋਈ ਪੈਂਹਠ ਚੋਂ? ਨਹੀਂ ਚੰਗੀ ਮੈਂ ਜੀ, ਬਹੁਤ ਖਰੀ ਆ ਜੀ।
ਵੀਰ ਜੀ ਆਹ ਵੇਖੋ ਪੈਪ ਲੱਗੀ ਦਾ, ਇੱਧਰ ਇੱਧਰ ਮਾਰੋ ਵੀਰ ਜੀ, ਆਹ ਵੇਖੋ, ਆਹ ਵੇਖੋ ਡੇਢ ਇੰਚੀ ਵਾਲੀ ਪੈਪ ਦੁੱਧ ਦੀ ਵੇਖੋ ਵੇਖੋ ਵੀਰ ਜੀ।
ਹਾਂ, ਨਹੀਂ ਸਹੀ ਗੱਲ ਆ ਜੀ ਭਲਵਾਨ ਜੀ, ਸਹੀ ਗੱਲ ਆ ਜੀ। ਹੁਣ ਤੁਹਾਨੂੰ ਪੂਰੀ ਨੌਲੇਜ ਆ ਗਈ ਆ।
ਮੈਂ ਵੀਰ ਜੀ ਵੇਖੋ ਬਸ ਇਦਾਂ ਹੀ ਆ ਨਾ ਫਿਰ।
ਸਹੀ ਗੱਲ ਹੈ ਜੀ। ਥੱਲੇ
ਸਾਡਾ ਉਸਤਾਦ ਵੀਰ ਜੀ ਜਿੰਦਾ ਵਸਦਾ ਰਹੇ।
ਠੀਕ ਹੈ ਜੀ।
ਹਾਂਜੀ, ਓਂਕਾਰ ਸਿੰਘ ਵੀਰ।
ਉਸਤਾਦ ਕਿਹਨੂੰ ਧਾਰਿਆ ਜੇ?
ਹਾਂਜੀ, ਓਂਕਾਰ ਸਿੰਘ ਪਿੰਡ ਘੋਗਾ।
ਉਸਤਾਦ ਕਿਹਨੂੰ ਧਾਰਿਆ? ਲਓ ਜੀ, ਠੀਕ ਹੈ ਜੀ,
ਹਾਂਜੀ, ਤੇ ਬਾਕੀ ਵੀਰ ਸਾਡਾ ਅਰਮਾਨ, ਬਾਬਾ ਚੜ੍ਹਦੀ ਕਲਾ 'ਚ ਰੱਖੇ ਸੱਚੇ ਪਾਤਸ਼ਾਹ।
ਠੀਕ ਹੈ ਜੀ,
ਤੇ ਸਾਡੀਆਂ ਉੜਦੀਆਂ ਜਾਣਗੀਆਂ ਵੀਰ ਜੀ।
ਠੀਕ ਹੈ ਜੀ। ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਹਾਂਜੀ, ਤੇ
ਤੇ ਕੋਈ ਮਾਨਤਾਨ ਜੀ ਪੈਂਹਠ ਚੋਂ?
ਜਮਾਂ ਜਾਇਜ਼ ਕਰਦਾ ਭਾਜੀ।
ਠੀਕ ਹੈ ਜੀ। ਨਹੀਂ ਸਹੀ ਗੱਲ ਹੈ, ਜਮਾਂ ਜਾਇਜ਼ ਹੈ।
ਹਾਂਜੀ, ਪੈਂਹਠ ਹਜ਼ਾਰ ਦੇ ਵਿੱਚ ਕੀ ਵੇਖੋ ਮਿਲਣੀ ਹੈ ਯਾਰ ਝੋਟੀ,
ਤੇ ਸਿੰਗ ਸੁੰਗ ਵੀ ਜਮਾਂ ਨਿੱਕਾ ਜਿਹਾ
ਸਾਰੀ ਚੰਗੀ।
ਮੈਂ ਹਰ ਪੱਖੋਂ ਵੀਰ ਜੀ ਵੇਖੋ, ਹਰ ਪੱਖੋਂ ਵੀਰ ਜੀ ਓਕੇ, ਕੋਈ ਸ਼ੱਕ ਨਹੀਂ ਵੀਰ ਜੀ।
ਆ ਵੇਖੋ ਜੀ, ਵੇਖੋ ਜੀ, ਕਰੋ ਜੀ ਚੈੱਕ।
ਨਿੱਕਾ ਨਿੱਕਾ ਸਿੰਘ ਵਾ, ਕੋਕਾ ਜਿਹਨੂੰ ਕਹਿੰਦੇ।
ਨਿੱਘਾ ਨਿੱਘਾ ਸਿੰਘ। ਤੇ ਇਹਦੇ ਵੱਲੋਂ ਦੱਸੋ ਜੀ, ਬੂਰੀ ਵੱਲੋਂ ਹੁਣ ਜੀ।
ਇਹ ਤਾਂ ਬੂਰੀ ਆ ਗਈ ਨਗੀਨਾ।
ਵੇਖੋ ਜੀ,
ਕਮੀ ਕੋਈ ਨਹੀਂ ਭਾਜੀ ਇਹ 'ਚ,
ਸਹੀ ਗੱਲ ਹੈ ਜੀ, ਚੰਗੀ ਹੈ ਜੀ।
ਸਾਰੀ ਚੰਗੀ ਆ।
ਕਿੰਨਾ ਦੁੱਧ ਹੈ ਜੀ ਇਹਦੇ ਕੋਲ?
ਦੁੱਧ ਤੇ ਭਾਜੀ ਭਾਵੇਂ ਸੱਤ ਕਿਲੋ ਕਹਿ ਦਈਏ, ਇਹਦੇ ਕੋਲ ਸਾਢੇ ਛੇ ਕਿਲੋ ਦੁੱਧ ਤੇ ਪੱਕਾ ਹੀ ਆ ਨਾ।
ਤੇ ਮਿਲਦੀ ਪਹਾੜੇ ਤੇ ਜੇ?
ਇਹਨੂੰ ਸੂਈ ਨੂੰ ਕੋਈ ਜ਼ਿਆਦਾ ਚਿਰ ਨਹੀਂ ਹੋਇਆ, ਅੱਜ ਇੱਕ ਮਹੀਨਾ ਸਤਾਰਾਂ ਦਿਨ ਸੂਈ ਹੋ ਗਏ ਆ।
ਹਾਂਜੀ, ਠੀਕ ਹੈ ਜੀ,
ਤੇ ਬਹੁਤ ਚੰਗੀ ਆ, ਭਾ ਸਿਰ ਮਹੀਂ ਆ ਤੇ ਰੰਗ ਰੂੰਗ ਵੀ ਚੰਗਾ ਪੂਰਾ।
ਠੀਕ ਹੈ ਜੀ।
ਵੇਖੋ ਬੂਥੀ ਬਾਥੀ ਤੋਂ ਵਿਖਾ ਸਕਦੇ ਜੇ, ਬਹੁਤੀ ਸੋਹਣੀ ਬੂਥੀ ਬਾਥੀ ਜਗ ਚੁੱਕ ਬੜੀ ਆ।
ਨਹੀਂ ਚੰਗੀ ਹੈ ਜੀ, ਬਹੁਤ ਚੰਗੀ ਹੈ ਜੀ।
ਤੇ ਬਾਕੀ ਤੋਰ ਕੇ ਵਿਖਾ ਦਾਂਗੇ।
ਹਾਂਜੀ ਹਾਂਜੀ ਵੀਰ ਜੀ।
ਤੇ ਦੁੱਧ ਕਿੰਨਾ? ਸਾਢੇ ਛੇ ਕਿਲੋ ਜੀ।
ਇਹ ਤੇ ਏਡੀ ਚੰਗੀ ਆ ਭਾਜੀ ਵੀ ਆ ਵੇਖੋ, ਆਹ ਚਵਲ ਜੀ ਨੇ ਕੱਟੀ ਲਾਗੂ ਮੂੰਹ ਮਾਰਤਾ ਦੇ ਨੇ,
ਮੈਂ ਮਾੜਾ ਜਿਹਾ ਘੋਗੀ ਤੇ ਨਾ ਲਾਗੀ।
ਅੱਛਾ,
ਕੱਟੀ ਨੂੰ ਵੀ ਪੈਣ ਦਿੰਦੀ ਆ ਇਹ, ਹੋਰ ਵੀ ਕੋਈ
ਹਾਂ
ਲਓ, ਬਹੁਤ ਠੰਡੀ ਮੈਂ ਫਿਰ।
ਐਡੀ ਠੰਡੀ ਆ। ਉਹ ਥਾਣੇ ਕੇ ਕੱਟੀ ਚੁੰਗ ਕੀ ਪਰੇ
ਠੀਕ ਹੈ ਜੀ।
ਹਿਲਦੀ ਤੇ ਬਹੁਤ ਸੀ ਸੂਲ ਆ।
ਤੇ ਪਹਾੜੇ ਦੇ ਜੀ?
ਪਹਾੜੇ ਦੇ ਦੋਵੇਂ ਡੰਗ ਭਾਜੀ ਘਰੇ ਜਾ ਕੇ ਵੀ ਨਾ ਖਰਾਬ ਕਰੂਗੀ, ਗਰੰਟੀ ਦੇ ਦਾਂਗੇ।
ਚੰਗੀ ਮੈਂ ਜੀ,
ਸਾਡੇ ਘਰੇ ਵੀ ਇੱਕ ਡੰਗ ਨਹੀਂ ਕਿਤੇ ਕਰਮਾਲੀ ਨੇ ਕੀਤਾ।
ਚੰਗੀ ਹੈ ਜੀ ਕਮਾਲ।
ਕੱਲ ਸੁਬਾਹ ਆਈ ਆਪਣੇ ਕੋਲ।
ਹਾਂਜੀ ਹਾਂਜੀ,
ਇਹ ਤੇ ਵੀਰਾਂ ਦੀ ਡਿਮਾਂਡ ਹੀ ਬੜੀ ਆ ਤੇ ਬੂਰੀ ਲੱਭਦੀ ਘੱਟ ਆ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ,
ਫੋਨ ਬੜੇ ਆਉਂਦੇ ਬੂਰੀਆਂ ਦੇ, ਪਰ ਲੱਭਦੀ ਘੱਟ ਆ।
ਸਹੀ ਗੱਲ ਹੈ ਜੀ।
ਮੁੱਲ ਇਹਦਾ ਵੀ ਜਾਇਜ਼ ਹੀ ਹੋਣਾ ਵਾ।
ਦੱਸੋ ਜੀ।
ਮੁੱਲ ਭਾਵੇਂ ਕਰਨ ਨੂੰ ਸੱਤਰ ਕਰ ਦਈਏ, ਇਹ ਸਤਾਹਠ ਦੀ ਦੇ ਦਈਏ,
ਹਾਂਜੀ, ਦੱਸੋ ਭਲਵਾਨ ਜੀ।
ਵੀਰ ਜੀ, ਪੈਂਹਠ ਦੀ ਜਾਣ ਦੋ।
ਪੈਂਹਠ ਹਜ਼ਾਰ ਦੀ ਦੇ ਦਾਂਗੇ।
ਚਲੋ ਜੇ ਭਲਵਾਨ ਨੇ ਕੋਈ ਹੋਰ ਮਾਨਤਾਨ ਜੀ?
ਜਮਾਂ ਜਾਇਜ਼ ਆ, ਵੇਖੋ ਚੌਂਹਠ ਹਜ਼ਾਰ ਦੀ ਦਾਂਗੇ।
ਚੌਂਹਠ ਚੋਂ ਕੋਈ ਹੋਰ ਲਾਸਟ?
ਜਮਾਂ ਜਾਇਜ਼ ਕਰਤਾ ਹੁਣ ਤੇ ਭਲਵਾਨ ਜੀ ਦੇ ਨਾਂ ਦਾ ਹੀ ਕਰਤਾ
ਜੈ ਜੀ ਵੀਰ ਜੀ।
ਲਾਸਟ ਹੀ ਆ ਹੁਣ।
ਬਾਕੀ ਵੀਰ ਜੀ, ਆਹ ਵੀਰ ਮੇਰੇ ਪਿੰਡ ਦਾ ਵਾ, ਚਾਰ
ਜਮਾਂ ਜਾਇਜ਼।
ਠੀਕ ਹੈ ਜੀ,
ਪੰਜ ਮਈਆਂ ਵੀਰ ਜੀ ਤੁਹਾਡੇ ਕੋਲੋਂ ਖੜੀਆਂ, Onkar Singh ਕੋਲੋਂ ਤੇ ਆਪਣੇ ਅਰਮਾਨ ਵੀਰ ਕੋਲੋਂ ਵੀ ਲੈ ਗਿਆ। ਤੇ ਵੀਰ ਨੂੰ ਪੁੱਛੋ ਵੀ ਰਿਕਾਰਡ ਕਿਦਾਂ ਦਾ ਰਿਹਾ।
ਸਹੀ ਗੱਲ ਹੈ ਜੀ। ਦੱਸੋ ਵੀਰ ਜੀ, ਕੀ ਨਾਂ ਜੀ ਆਪਣਾ?
ਬਹੁਤ ਸੋਹਣਾ ਰਿਕਾਰਡ ਹੈ ਮੱਝਾਂ ਦਾ।
ਜੋ ਗਿਆ ਉਹ ਨਿਕਲਿਆ ਵੀਰ ਜੀ।
ਨਾਂ ਜੀ ਆਪਣਾ ਬੋਲੋ ਜੀ।
ਦੋ ਤਿੰਨ ਮੱਝਾਂ ਖੜੀਆਂ ਵਾ, ਬਹੁਤ ਬਹੁਤ ਵਧੀਆ ਦੁੱਧ ਗਿਆ, ਬਹੁਤ ਵਧੀਆ।
ਤੇ ਨਾਂ ਜੀ ਤੁਹਾਡਾ?
ਮਨਵੀਰ ਸਿੰਘ, ਪਿੰਡ ਮਰੜ।
ਵੇ ਛੋਟਾ ਨਾਂ, ਛੋਟਾ ਨਾਂ?
ਗੋਲਡੀ।
ਗੋਲਡੀ, ਗੋਲਡੀ ਵੀਰ ਦਾ ਨਾਮ, ਪਿੰਡ ਮਰੜ ਮੇਰਾ, ਮੇਰੇ ਪਿੰਡ ਦਾ ਵੀਰ।
ਗੋਲਡੀ। ਤੇ ਪਿੰਡ ਮਰਡਰ ਤੇਰੇ ਤੇਰੇ ਪਿੰਡ ਦਾ। ਹੁਣ ਵੀ ਤੂੰ ਮਹੀਂ ਦਵਾਈ ਆ?
ਹਾਂਜੀ ਹਾਂਜੀ। ਹੁਣ ਵੀ ਦਵਾਈ ਵੀਰ ਜੀ। ਹਾਂਜੀ।
ਹਾਂ ਹਾਂ, ਸਹੀ ਗੱਲ ਹੈ,
ਬਾਕੀ ਵੀਰ ਜੀ ਰਿਕਾਰਡ ਬਹੁਤ ਵਧੀਆ। ਆਓ ਵੀਰ ਜੀ ਤੇ ਹਰ ਮਤਲਬ ਮਾਨਤਾਨ ਪੂਰਾ ਖੁੱਲਾ ਕੀਤਾ ਜਾਊਗਾ।
ਸਹੀ ਗੱਲ ਹੈ ਜੀ। ਵਧੀਆ ਰਹੀਆਂ ਮਈਆਂ ਵੀਰ ਜੀ?
ਬਹੁਤ ਵਧੀਆ ਰਹੀਆਂ।
ਆ ਵੀਰ ਬਾਕੀ ਨਵਾਂ ਫਾਰਮ ਬਣਾਉਣ ਡੇ ਆ, ਮਈਆਂ ਇਹਨਾਂ ਘੱਟੋ ਘੱਟ ਪੰਜਾਹ ਲੈਣੀਆਂ।
ਹਾਂਜੀ ਹਾਂਜੀ ਜੀ। ਲੈਣੀਆਂ ਲੈਣੀਆਂ ਵੀਰ ਜੀ।
ਹਾਂਜੀ ਹਾਂਜੀ।
ਹਾਂਜੀ ਤੇ
ਕਿੰਨੀਆਂ ਹੁਣ ਤੱਕ ਹੋ ਗਈਆਂ ਜੀ?
ਹੁਣ ਤੱਕ ਬਾਰਾਂ ਮਹੀਆਂ ਹੋ ਗਈਆਂ।
ਬਾਰਾਂ ਹੋ ਗਈਆਂ।
ਹਾਂਜੀ
ਹਾਂ, ਹੁਣ ਹੌਲੀ ਹੌਲੀ ਕਰੀ ਜਾਓਗੇ ਨਾ।
ਠੀਕ।
ਹਾਂਜੀ।
ਚਲੋ ਬਾਕੀ ਠੀਕ ਹੈ ਵੀਰ ਜੀ, ਕੱਟੀ ਵਿਖਾ ਲਓ ਜੀ।
ਕੱਟੀ ਵਿਖਾ ਦਈਏ ਇੱਕ,
ਹਾਂ ਵੀਰ ਜੀ, ਆਹ ਵਿਖਾਓ।
ਕੱਟੀ ਤੇ ਰਹਿ ਗਈ ਆ, ਬਹੁਤ ਚਾਰੂ ਆ ਭਾਜੀ,
ਤੇ ਕਿੰਨੇ ਟਾਈਮ ਦੀ ਹੋ ਗਈ ਹੋਊਗੀ ਜੀ?
ਚੰਗੀ ਮਾਂ ਦੀ ਨਸਲ ਦੀ ਆ ਭਾਜੀ, ਬਹੁਤ ਕੱਟੀ ਚੰਗੀ ਆ, ਚਾਰੂ ਚੂਰੂ ਬੜੀ ਆ।
ਨਹੀਂ ਚੰਗੀ ਆ ਜੀ। ਹਾਂਜੀ ਹਾਂਜੀ।
ਕਈ ਵੀਰ ਭਰਾ ਨੇ ਸਾਂਭਣੀ ਤੇ ਕੱਦ ਬੜਾ ਕਰ ਜਾਣਾ ਇਹਨੇ।
ਥੱਲੇ ਥਣ ਥੁਣ ਬੜਾ ਚੰਗਾ ਭਲਵਾਨ ਜੀ, ਵੇਖੋ
ਹਾਂ ਤੁਹਾਨੂੰ ਵੀ ਚੰਗਾ ਭਾਜੀ, ਚਾਰੂ ਵੀ ਬੜੀ ਆ।
ਹਾਂ ਵੇਖੋ ਜੀ,
ਤੇ
ਥੱਲੇ ਝੋਲ ਝੋਲੀ ਬੜੀ ਆ।
ਝੋਲੀ ਵੇਖੋ ਕਿਦਾਂ ਦੀ ਵੀਰ ਜੀ। ਹਾਂਜੀ।
ਤੇ ਕੀ ਡਿਮਾਂਡ ਸ਼ਾਹ ਜੀ ਇਹਦੀ?
ਡਿਮਾਂਡ ਭਾਵੇਂ ਦਸ ਮੰਗ ਲਈਏ, ਆਪਾਂ ਮਾਣ ਹੀ ਕਰਨਾ ਜੋ ਭਲਵਾਨ ਜੀ ਨੇ ਕਹਿ ਤਾਂ ਦੇ ਦੇਣੀ ਆ ਜੇ।
ਹਾਂਜੀ ਭਲਵਾਨ ਜੀ ਦੱਸੋ ਮਾਨ।
ਨਹੀਂ, ਤੁਸੀਂ ਦੱਸੋ ਵੀਰ ਜੀ।
ਇਹ ਵੀ ਜਾਨ ਬਚਾਉਣ ਵਾਲੀ ਗੱਲ ਆ ਭਾਜੀ, ਹਨਾ, ਜਾਨ ਹੀ ਬਾਜੂ
ਸਹੀ ਗੱਲ ਹੈ ਜੀ,
ਇਹ ਵੀਰ ਜੀ ਜਾਨ ਬਚਾਈ ਆਪਾਂ,
ਕਰਮਾਂ ਦੀ।
ਜਾਨ ਬਚਾਈ ਆ।
ਠੀਕ ਹੈ ਤੇ
ਦੱਸੋ ਜੀ।
ਦੋ ਕਰ ਦੋ ਛੋਟ, ਕੋਈ ਗੱਲ ਨਹੀਂ, ਅੱਠ ਹਜ਼ਾਰ ਦੀ ਦੇ ਦਿੰਦੇ ਆ।
ਦਾ।